ਵੀਨਾ ਵਰਮਾ ਜੀ ਦੀ ਕਹਾਣੀ ਸਤੀ ਦਾ ਅਗਲਾ ਭਾਗ। ਉਹ ਦੋਹੇ ਬਹੁਤ ਦੇਰ ਤੱਕ ਗੱਲਾਂ ਕਰਦੇ ਰਹੇ ਤੇ ਫਿਰ ਮਿਲਣ ਦਾ ਵਾਅਦਾ ਕੀਤਾ। ਕ੍ਰਿਸ਼ਨਾ ਦੇ ਪੈਰ ਧਰਤੀ 'ਤੇ ਨਹੀਂ ਪੈ ਰਹੇ ਸੀ। ਉਹ ਖੂਬ ਨੱਚੀ, ਦਿਲ ਖੋਲ੍ਹ ਕੇ ਪ੍ਰੇਮ ਗੀਤ ਗਾਏ ਉਸਨੇ। ਉਸ ਤੋਂ ਖੁਸ਼ੀ ਸੰਭਾਲੀ ਨਹੀਂ ਜਾ ਰਹੀ ਸੀ। ਅੱਧੀ ਰਾਤ ਤੱਕ ਨੱਚਦੀ ਉਹ ਆਪਣੇ ਹਾਵਾਂ-ਭਾਵਾਂ ਨਾਲ ਨਾਮਦੇਵ ਦਾ ਮਨ ਪਰਚਾਉਂਦੀ ਤੇ ਫਿਰ ਇੱਕ ਦਿਨ ਨਾਮਦੇਵ ਉਸ ਦੇ ਚੁਬਾਰੇ 'ਚ ਉਸ ਨੂੰ ਮਿਲਣ ਆਇਆ। ਕ੍ਰਿਸ਼ਨਾ ਨੇ ਚੁਬਾਰਾ ਲਿੱਪਿਆ ਤੇ ਆਪਣੇ ਨਾਲ ਦੀਆਂ ਨੂੰ ਬਾਹਰ ਕੱਢ ਦਿੱਤਾ ਕਿ ਆਪਣੇ ਪੈਰਾਂ ਨਾਲ ਅੰਦਰ ਗੰਦ ਨਾ ਲੈ ਕੇ ਆਉਣ। ਨਵਾਂ ਬਿਸਤਰ ਵਿਛਾਇਆ ਉਸਨੇ, ਹਾਰ-ਸ਼ਿੰਗਾਰ ਕੀਤਾ ਤੇ ਨਾਮਦੇਵ ਦੇ ਖਾਣ ਲਈ ਮੇਵੇ ਲੈ ਕੇ ਆਈ ਉਹ। ਉਸ ਦੇ ਨਾਲ ਦੇ ਸਾਥੀ ਉਸ ਦਾ ਮਜ਼ਾਕ ਉਡਾਉਂਦੇ, ਪਰ ਕ੍ਰਿਸ਼ਨਾ ਨੂੰ ਕਿੱਥੇ ਪਰਵਾਹ ਸੀ ਕਿਸੇ ਦੀ। ਉਹ ਪ੍ਰੇਮ ਦੀਵਾਨੀ ਹੋਈ ਨਾਮਦੇਵ ਲਈ ਜਾਨ ਦੇਣ ਲਈ ਤਿਆਰ ਸੀ। ਨਾਮਦੇਵ ਆਇਆ ਤੇ ਸਾਰਾ ਦਿਨ ਉਸ ਕੋਲ ਰਿਹਾ। ਰਾਤ ਨੂੰ ਘਰ ਚਲਾ ਗਿਆ, ਫਿਰ ਆਇਆ, ਫਿਰ ਚਲਾ ਗਿਆ। ਹੁਣ ਉਹ ਅਕਸਰ ਆਉਂਦਾ ਤੇ ਕਈ-ਕਈ ਘੰਟੇ ਉਸ ਕੋਲ ਪਿਆ ਰਹਿੰਦਾ। ਨਾਮਦੇਵ ਕੋਲ ਹੁੰਦਾ ਤਾਂ ਕ੍ਰਿਸ਼ਨਾ ਕਿਸੇ ਦੀ ਪਰਵਾਹ ਨਾ ਕਰਦੀ। ਵੱਡੇ ਤੋਂ ਵੱਡੇ ਘਰ ਉਹ ਨੱਚਣ ਵੀ ਨਾ ਜਾਂਦੀ। ਦੂਜੇ ਹੀਜੜਿਆਂ ਨੂੰ ਲੋਕ ਕੁਝ ਦਿੰਦੇ ਨਾ। ਕ੍ਰਿਸ਼ਨਾ ਦੀਆਂ ਇਹਨਾਂ ਲਾਪਰਵਾਹੀਆਂ ਕਾਰਨ ਰੁਜ਼ਗਾਰ ਨੂੰ ਧੱਕ ਲੱਗਾ ਤੇ ਉਹਦੇ ਸਾਥੀ ਉਸ 'ਤੇ ਖਿਝਦੇ ਤੇ ਨਾਮਦੇਵ ਨੂੰ ਵੀ ਬੁਰਾ-ਭਲਾ ਕਹਿੰਦੇ। "ਰੌਲਾ ਨਾ ਪਾਓ, ਮੇਰਾ ਆਦਮੀ ਸੁੱਤਾ ਪਿਆ ਅੰਦਰ।" ਉਹ ਬਾਹਰ ਆ ਕੇ ਬਾਕੀਆਂ ਨੂੰ ਡਾਂਗ ਵਰਗੀ ਗਾਲ੍ਹ ਕੱਢਦੀ। "ਸੁੱਤਾ ਪਿਆ ਤਾਂ ਪਿਆ ਰਹੇ, ਤੂੰ ਵੀ ਨਾਲ ਹੀ ਸੌਂ ਜਾਂਦੀ ਐਂ। ਇਹਨੂੰ ਕਹਿ ਦੇ ਰੋਟੀ ਨਾਲ ਲੈ ਕੇ ਆਇਆ ਕਰੇ ਸਾਰੇ ਚੌਣੇ ਦੀ।" ਦੂਜੀਆਂ ਕਹਿੰਦੀਆਂ, "ਮੇਰੀ ਖੁਸ਼ੀ ਤੁਹਾਡੇ ਤੋਂ ਜਰੀ ਨਹੀਂ ਜਾਂਦੀ। ਤੁਹਾਡੇ ਸੱਪ ਲੜਦਾ ਏ, ਤੁਸੀਂ ਵੀ ਲੱਭ ਲਓ ਕੋਈ। ਮੈਂ ਨੀ ਨੱਚਦੀ, ਜਾਓ, ਕਰ ਲਓ ਕੀ ਕਰਦੀਆਂ ਓ ਤੁਸੀਂ।" ਉਹ ਦਗੜ-ਦਗੜ ਕਰਦੀ ਪੌੜੀਆਂ ਚੜ੍ਹ ਜਾਂਦੀ। ਇਸ਼ਕ ਦਾ ਜਾਦੂ ਸਿਰਫ਼ ਕ੍ਰਿਸ਼ਨਾ 'ਤੇ ਨਹੀਂ ਸੀ ਚੱਲਿਆ। ਨਾਮਦੇਵ ਵੀ ਇਸ ਨਸ਼ੇ ਵਿੱਚ ਚੂਰ ਸੀ। ਉਹ ਵੀ ਕ੍ਰਿਸ਼ਨਾ ਦੇ ਰੂਪ-ਜਾਲ ਵਿੱਚ ਐਸਾ ਫਸਿਆ ਕਿ ਦੋ ਜਹਾਨਾਂ ਨੂੰ ਭੁਲਾ ਬੈਠਾ। ਉੱਚਾ ਲੰਬਾ ਗੋਰਾ-ਚਿੱਟਾ ਨਾਮਦੇਵ ਰੰਗੀਨ ਤਬੀਅਤ ਦਾ ਬੰਦਾ ਸੀ। ਉਹਦੇ ਚੌੜੇ ਮੱਥੇ 'ਤੇ ਘੁੰਗਰਾਲੇ ਵਾਲਾਂ ਦੀ ਲੱਟ ਹਮੇਸ਼ਾ ਲਟਕਦੀ। ਇਕੱਲਾ ਪੁੱਤ ਸੀ ਮਾਂ-ਬਾਪ ਦਾ। ਬਚਪਨ ਵਿੱਚ ਹੀ ਲਾਡ-ਪਿਆਰ ਨੇ ਵਿਗਾੜ ਦਿੱਤਾ ਸੀ ਤੇ ਉਹ ਸ਼ਰਾਬ ਪੀਣ ਦਾ ਆਦੀ ਹੋ ਗਿਆ। ਹੌਲੀ-ਹੌਲੀ ਦੋਸਤਾਂ ਦੀ ਸੰਗਤ 'ਚ ਪਿੰਡੋਂ ਬਾਹਰ ਸ਼ਹਿਰ ਘੁੰਮਣ ਜਾਂਦਾ ਤੇ ਨਾਚੀਆਂ ਦੇ ਕੋਠਿਆਂ 'ਤੇ ਨਾਚ ਦੇਖਣ ਚਲਾ ਜਾਂਦਾ। ਪੈਸੇ ਦੀ ਕੋਈ ਕਮੀ ਨਹੀਂ ਸੀ। ਪਿਓ ਦੀ ਆੜ੍ਹਤ ਦੀ ਦੁਕਾਨ 'ਤੇ ਲਕਸ਼ਮੀ ਮੀਂਹ ਵਾਂਗ ਵਰਸਦੀ ਸੀ। ਮਾਂ-ਬਾਪ ਵੱਲੋਂ ਮਿਲੀ ਖੁੱਲ੍ਹ ਕਾਰਨ ਉਸ ਦੇ ਕਦਮ ਬਹਿਕ ਗਏ ਤੇ ਉਹ ਬਾਪ ਨਾਲ ਕਾਰੋਬਾਰ 'ਚ ਹੱਥ ਵਟਾਉਣ ਦੀ ਬਜਾਏ ਜ਼ਿਆਦਾਤਰ ਸ਼ਹਿਰ ਹੀ ਰਹਿੰਦਾ ਤੇ ਰੰਗ-ਰਲੀਆਂ ਮਨਾਉਂਦਾ। ਪੁੱਤ ਦੇ ਹਾਲਾਤ ਦੇਖ ਕੇ ਪੰਡਤ ਨਰਾਤਾ ਰਾਮ ਨੇ ਉਸ ਦਾ ਵਿਆਹ ਕਰਨ ਦੀ ਕੀਤੀ। ਆਪਣੇ ਜਾਣ-ਪਛਾਣ ਦੇ ਸ਼ਰੀਫ਼ ਪਰਿਵਾਰ 'ਚੋਂ ਕੁੜੀ ਪਸੰਦ ਕਰਕੇ ਨਾਮਦੇਵ ਦਾ ਵਿਆਹ ਕਰ ਦਿੱਤਾ। ਨਾਮਦੇਵ ਨੇ ਵਿਆਹ ਤੋਂ ਪਹਿਲਾਂ ਆਪਣੀ ਪਤਨੀ ਦੇਖੀ ਨਹੀਂ ਸੀ। ਦੇਖ ਸਕਦਾ ਵੀ ਨਹੀਂ ਸੀ। ਸਮਾਜ ਦਾ ਦਸਤੂਰ ਵੀ ਇਹੋ ਸੀ। ਪਰ ਜਿਸ ਦਿਨ ਘਰ ਡੋਲੀ ਆਈ, ਨਾਮਦੇਵ ਦੇ ਜਿਵੇਂ ਹੌਲ ਪੈ ਗਿਆ। ਉਹਦੇ ਨਾਲੋਂ ਅੱਧੀ ਜਨਾਨੀ, ਚਰਖੀ ਜਿੰਨੀ ਮੁਦਗਰ ਜਿਹੀ, ਸਾਂਵਲਾ ਰੰਗ, ਸ਼ਕਲ ਨਾ ਸੂਰਤ ਤੇ ਰੰਗ ਨਾ ਰੂਪ। ਨਾਮਦੇਵ ਜਿਵੇਂ ਜ਼ਿੰਦਗੀ ਦੀ ਸਭ ਤੋਂ ਵੱਡੀ ਬਾਜ਼ੀ ਹਾਰ ਗਿਆ ਸੀ। ਪਿਓ ਤੋਂ ਡਰਦਾ ਮਾਰਿਆ ਉਹ ਬੋਲਿਆ ਤਾਂ ਕੁਝ ਨਹੀਂ, ਪਰ ਤੀਵੀਂ ਉਹਦੇ ਮਨ ਨਾ ਲੱਗੀ। ਉਸ ਦੀ ਔਰਤ ਦੇ ਮਨ ਵਿੱਚ ਵੀ ਗਹਿਰੀ ਹੀਣ ਭਾਵਨਾ ਸੀ। ਆਦਮੀ ਸੂਰਜ ਵਰਗਾ ਸੋਹਣਾ, ਹਨੇਰੇ ਵਿੱਚ ਬੈਠ ਜਾਵੇ ਤਾਂ ਚਾਨਣ ਕਰ ਦੇਵੇ ਤੇ ਉਹ ਵਿਚਾਰੀ ਆਮ ਸਧਾਰਣ, ਨਾ ਹੋਇਆਂ ਵਰਗੀ। ਬੱਚੇ ਪੈਦਾ ਕਰਨ ਤੋਂ ਬਾਅਦ ਤਾਂ ਉਸ ਦਾ ਸਰੀਰ ਹੋਰ ਵੀ ਥੁਲਥਲਾ ਹੋ ਗਿਆ ਸੀ। ਉਹ ਸਾਰਾ ਦਿਨ ਚੁੰਨੀ ਨਾਲ ਮੂੰਹ ਸਿਰ ਢੱਕੀ ਰੱਖਦੀ, ਇੱਥੋਂ ਤੱਕ ਕਿ ਨਾਮਦੇਵ ਤੋਂ ਵੀ ਘੁੰਡ ਕੱਢੀ ਰੱਖਦੀ। ਨਾਮਦੇਵ ਨੇ ਵੀ ਉਸ ਨੂੰ ਕਦੇ ਕੁਝ ਨਹੀਂ ਕਿਹਾ। ਦਿਨੇ ਉਸ ਨੇ ਕਦੇ ਆਪਣੀ ਔਰਤ ਨੂੰ ਨਾ ਬੁਲਾਇਆ, ਪਰ ਰਾਤ ਨੂੰ ਸ਼ਰਾਬ ਦੇ ਨਸ਼ੇ 'ਚ ਉਹ ਹਮੇਸ਼ਾ ਗੁੱਟ ਰਹਿੰਦਾ ਤੇ ਨਾਮਦੇਵ ਨੇ ਇਹ ਸਾਰੀ ਕਹਾਣੀ ਆਪਣੀ ਜ਼ਬਾਨੀ ਕ੍ਰਿਸ਼ਨਾ ਨੂੰ ਸੁਣਾਈ। "ਕ੍ਰਿਸ਼ਨਾ, ਮੈਨੂੰ ਤਾਂ ਤੇਰੇ ਜਿੰਨੀ ਸੋਹਣੀ, ਉੱਚੀ ਲੰਬੀ ਕੁੜੀ ਚਾਹੀਦੀ ਸੀ। ਮੇਰੇ ਮਾਂ-ਬਾਪ ਨੇ ਮੇਰੀ ਜਵਾਨੀ ਤਬਾਹ ਕਰਤੀ ਤੇ ਇਸੇ ਗ਼ਮ 'ਚ ਮੈਂ ਦਿਨ-ਰਾਤ ਸ਼ਰਾਬ ਪੀ ਰੱਖਦਾਂ। ਜੇ ਜੀਵਨ ਸਾਥੀ ਮਨ ਭਾਉਂਦਾ ਨਾ ਹੋਵੇ ਤਾਂ ਕਾਹਦੀ ਜ਼ਿੰਦਗੀ? ਤੇਰੀ ਅਸਲ ਔਰਤ ਤਾਂ ਮੈਂ ਆਂ ਦੇਵ, ਉਹ ਤਾਂ ਐਵੇਂ ਹੀ ਘਰੇ ਕੰਮ ਕਰਨ ਲਈ ਲਿਆਂਦੀ ਆ ਤੇਰੇ ਮਾਂ-ਪਿਓ ਨੇ।" ਕ੍ਰਿਸ਼ਨਾ ਉਸ ਦੇ ਘੁੰਗਰਾਲੇ ਵਾਲਾਂ ਵਿੱਚ ਉਂਗਲੀਆਂ ਫਸਾਉਂਦੀ ਖੇਡਦੀ ਰਹਿੰਦੀ। ਕਹਿੰਦੇ ਨੇ, ਇਸ਼ਕ-ਮੁਸ਼ਕ ਛੁਪਾਇਆਂ ਨਹੀਂ ਛੁਪਦੇ। ਭਾਵੇਂ ਕ੍ਰਿਸ਼ਨਾ ਦਾ ਸਮਾਜ ਵਿੱਚ ਨਾਰੀ ਵਾਲਾ ਕੋਈ ਸਥਾਨ ਨਹੀਂ ਸੀ, ਪਰ ਉਸ ਦੇ ਇਸ਼ਕ ਦੀ ਖ਼ਬਰ ਜੰਗਲ 'ਚ ਅੱਗ ਵਾਂਗ ਫੈਲ ਗਈ। ਲੋਕ ਪੰਡਤ ਕੋਲ ਜਾ ਕੇ ਗੱਲਾਂ ਕਰਦੇ। "ਸਾਲੇ ਨੇ ਸਾਰੇ ਪਾਸੇ ਥੂਹ-ਥੂਹ ਕਰਵਾ ਤੀ, ਮੇਰੀ ਪੱਗ ਰੋਲ ਤੀ, ਮੇਰੀ ਮਿੱਟੀ 'ਚ ਕੰਜਰ ਕਿੱਥੋਂ ਜੰਮਿਆ ਸੀ ਇਹ?" ਨਰਾਤਾ ਰਾਮ ਸਾਰੇ ਪਿੰਡ ਮੂਹਰੇ ਪੁੱਤ ਨੂੰ ਗਾਲ੍ਹਾਂ ਕੱਢਦਾ, ਪਰ ਨਾਮਦੇਵ 'ਤੇ ਕੋਈ ਅਸਰ ਨਹੀਂ ਸੀ। ਨਾ ਉਹਦੀ ਸ਼ਰਾਬ ਘਟੀ ਤੇ ਨਾ ਹੀ ਉਹਦਾ ਕ੍ਰਿਸ਼ਨਾ ਦੇ ਕੋਲ ਜਾਣਾ ਘਟਿਆ। ਕ੍ਰਿਸ਼ਨਾ ਵਿੱਚ ਵੀ ਅਜੀਬ ਪਰਿਵਰਤਨ ਆ ਗਏ ਸਨ। ਹੁਣ ਉਹ ਪਹਿਲਾਂ ਵਾਂਗ ਗਾਲ੍ਹਾਂ ਨਹੀਂ ਕੱਢਦੀ ਸੀ, ਬਲਕਿ ਤਮੀਜ਼ ਨਾਲ ਗੱਲ ਕਰਦੀ। ਉਹ ਨਾਮਦੇਵ ਤੋਂ ਮਿਲੀ ਸਰੀਰਕ ਤ੍ਰਿਪਤੀ ਸੀ ਜਾਂ ਮਾਨਸਿਕ ਸੁੱਖ ਕਿ ਉਹਦਾ ਇਕਹਿਰਾ ਸਰੀਰ ਭਰਨਾ ਸ਼ੁਰੂ ਹੋ ਗਿਆ। ਉਸ ਦੇ ਮੂੰਹ 'ਤੇ ਲਾਲੀਆਂ ਆ ਗਈਆਂ। ਸਰੀਰ ਭਾਰਾ ਹੋਇਆ ਤਾਂ ਢਿੱਡ ਥੋੜ੍ਹਾ ਜਿਹਾ ਬਾਹਰ ਆ ਗਿਆ। "ਕਿਵੇਂ ਕ੍ਰਿਸ਼ਨਾ, ਕੀ ਲੁਕੋ ਰੱਖਿਆ ਏ ਝੱਗੇ 'ਚ?" ਤੀਵੀਆਂ ਪਿੰਡ 'ਚ ਮਸਕਰੀਆਂ ਕਰਦੀਆਂ। "ਮੁੰਡਾ ਏ ਨਾਮਦੇਵ ਦਾ," ਉਹ ਹੱਸ ਕੇ ਜਵਾਬ ਦਿੰਦੀ ਤੇ ਅੱਗੇ ਲੰਘ ਜਾਂਦੀ। "ਲੈ, ਹੀਜੜਿਆਂ ਦੇ ਮੁੰਡੇ ਹੋਣ ਲੱਗ ਗਏ, ਰੱਬ ਦੀ ਗੱਲ ਪੁੱਠੀ ਘੁੰਮ ਜਾਊ," ਤੀਵੀਆਂ ਆਪਸ ਵਿੱਚ ਹੱਸਦੀਆਂ। ਪਰ ਕ੍ਰਿਸ਼ਨਾ ਬਹੁਤ ਗੰਭੀਰ ਹੋ ਗਈ ਸੀ। ਉਸ ਨੇ ਨੱਚਣਾ ਬੰਦ ਕਰ ਦਿੱਤਾ, ਕਿਤੇ ਉੱਚੀ-ਨੀਵੀਂ ਥਾਂ 'ਤੇ ਪੈਰ ਨਾ ਪੈ ਜਾਵੇ। ਢਿੱਡ ਨੂੰ ਚੁੰਨੀ ਨਾਲ ਢੱਕ ਕੇ ਰੱਖਦੀ, ਜਿਵੇਂ ਗਰਭਵਤੀ ਹੋਵੇ। ਕਿਸੇ ਦੇ ਘਰ ਗਾਉਣ-ਵਜਾਉਣ ਦਾ ਪ੍ਰੋਗਰਾਮ ਹੁੰਦਾ ਤਾਂ ਉਹ ਪੀੜ੍ਹੀ 'ਤੇ ਬੈਠ ਕੇ ਨਵੀਆਂ ਕੁੜੀਆਂ ਨੂੰ ਸਲਾਹਾਂ ਤੇ ਨਿਰਦੇਸ਼ਨ ਦਿੰਦੀ, ਪਰ ਆਪ ਨਾ ਨੱਚਦੀ। ਉਹਦੇ ਮੂੰਹ ਨੂੰ ਲੋਕਾਂ ਨੇ ਦੂਜਿਆਂ ਨੂੰ ਵੀ ਦਿਲ ਖੋਲ੍ਹ ਕੇ ਪੈਸੇ ਦੇਣੇ ਸ਼ੁਰੂ ਕਰ ਦਿੱਤੇ।
ਦੁਨੀਆਂ ਬਦਲ ਗਈ ਸੀ ਕ੍ਰਿਸ਼ਨਾ ਦੀ। ਹੁਣ ਉਹਦੀ ਕਿਸਮਤ ਨਾਲ ਕੋਈ ਸ਼ਿਕਵਾ ਨਹੀਂ ਸੀ। ਦੋ ਸਾਲ ਬੀਤ ਗਏ ਕ੍ਰਿਸ਼ਨਾ ਦਾ ਢਿੱਡ ਵਧੇ ਨੂੰ, ਪਰ ਉਸ ਦੇ ਜਣੇਪਾ ਨਾ ਹੋਇਆ। ਪਰ ਆਸ ਉਸ ਨੇ ਫਿਰ ਵੀ ਨਾ ਛੱਡੀ, ਕੋਈ ਨਹੀਂ, ਕਦੇ ਤਾਂ ਰੱਬ ਬੋੜੂਗਾ। ਉਸ ਨੂੰ ਆਪਣਾ ਵਧਿਆ ਹੋਇਆ ਢਿੱਡ ਬਹੁਤ ਚੰਗਾ ਲੱਗਦਾ, ਉਸ ਦੇ ਸੰਪੂਰਨ ਔਰਤ ਹੋਣ ਦਾ ਸਬੂਤ। ਜ਼ਿਆਦਾ ਸ਼ਰਾਬ ਪੀਣ ਨਾਲ ਨਾਮਦੇਵ ਦੇ ਗੁਰਦੇ ਖ਼ਰਾਬ ਹੋ ਗਏ ਤੇ ਉਹ ਮੰਜੇ 'ਤੇ ਪੈ ਗਿਆ। ਕਈ ਦਿਨ ਕ੍ਰਿਸ਼ਨਾ ਨੂੰ ਮਿਲਣ ਨਾ ਆਇਆ ਤਾਂ ਕ੍ਰਿਸ਼ਨਾ ਖ਼ੁਦ ਉਹਦੇ ਘਰ ਚਲੀ ਗਈ। "ਤੂੰ ਪੁੱਠੀ-ਸਿੱਧੀ ਬਿਮਾਰੀ ਲਾ ਤੀ ਮੇਰੇ ਆਦਮੀ ਨੂੰ।" ਨਾਮਦੇਵ ਦੀ ਘਰਵਾਲੀ ਉਹਨੂੰ ਦੇਖ ਕੇ ਅੱਗ ਬਬੂਲਾ ਹੋ ਗਈ। "ਤੇਰਾ ਆਦਮੀ? ਆਦਮੀ ਮੇਰਾ ਆ ਉਹ, ਤੈਨੂੰ ਸਿਰਫ਼ ਘਰ 'ਚ ਕੰਮ ਕਰਨ ਨੂੰ ਰੱਖਿਆ, ਗੋਲੀਏ।" ਕ੍ਰਿਸ਼ਨਾ ਢਾਕਾਂ 'ਤੇ ਹੱਥ ਰੱਖ ਕੇ ਲੜਨ ਲਈ ਖੜ੍ਹੀ ਹੋ ਗਈ। "ਤੇਰਾ ਆਦਮੀ ਕਿੱਥੋਂ ਆ ਗਿਆ, ਖੁਸਰੀਏ? ਆਦਮੀ ਤੀਵੀਆਂ ਦੇ ਹੁੰਦੇ ਨੇ, ਖੁਸਰਿਆਂ ਦੇ ਨਹੀਂ। ਤੂੰ ਕਿੱਧਰੋਂ ਤੀਵੀਂ ਆ ਗਈ?" ਨਾਮਦੇਵ ਦੀ ਘਰਵਾਲੀ ਕਹਿੰਦੀ, "ਮੈਂ ਪੁੱਤ ਜੰਮੇ ਨੇ ਚਾਰ ਲਾਲਾਂ ਅਰਗੇ, ਤੂੰ ਜੰਮ ਲਏਂਗੀ, ਫੰਡਰੇ?" ਉਸ ਨੇ ਕ੍ਰਿਸ਼ਨਾ ਦੀ ਕੁੱਖ 'ਤੇ ਲਫ਼ਜ਼ਾਂ ਦੀ ਸੱਟ ਮਾਰੀ। "ਪੁੱਤ ਤਾਂ ਮੈਂ ਸੱਤ ਜੰਮ ਦਿੰਦੀ, ਡਾਢੇ ਰੱਬ ਨੇ ਕਹਿਰ ਕਮਾਇਆ। ਕਰਮਾਂ ਨੇ ਦਗ਼ਾ ਕੀਤਾ, ਨਹੀਂ ਤੇਰੇ ਵਰਗੀ ਭੇਡ ਨੂੰ ਮੈਂ ਕੀ ਸਮਝਦੀ ਸੀ। ਪੁੱਤਾਂ ਦਾ ਮਿਹਣਾ ਮਾਰਦੀ ਐਂ, ਆਪਣੀ ਸ਼ਕਲ ਦੇਖ ਭੂਤਨੀਏ, ਕਦੇ ਨਾਮਦੇਵ ਨੇ ਤੈਨੂੰ ਮੂੰਹੋਂ ਨਹੀਂ ਬੁਲਾਇਆ।" "ਸ਼ਕਲਾਂ ਕੌਣ ਦੇਖਦਾ, ਆਪਣੀਆਂ ਕਰਤੂਤਾਂ ਦੇਖ।" ਉਸ ਨੂੰ ਗੱਲ ਨਾ ਸੁੱਝੀ। "ਕਰਤੂਤਾਂ? ਮੈਂ ਤੈਨੂੰ ਇਹੋ ਜਿਹੀ ਦਿਖਾਉਂਦੀ ਕਿ ਤੇਰੇ ਅਗਲੇ-ਪਿਛਲੇ ਰੋਂਦੇ ਫਿਰਦੇ। ਇਹ ਮੈਂ ਹੀ ਆਂ ਜਿਹਨੇ ਤੈਨੂੰ ਘਰੋਂ ਨਹੀਂ ਕਢਵਾਇਆ, ਨਹੀਂ ਤਾਂ ਤੇਰੀ ਔਕਾਤ ਕੀ ਸੀ? ਅੱਜ ਵੀ ਚਾਹਾਂ ਤਾਂ ਨਾਮਦੇਵ ਨੂੰ ਲੈ ਜਾਂ ਕੱਢ ਕੇ ਤੇ ਤੂੰ ਉਹਦੀ ਸ਼ਕਲ ਦੇਖਣ ਨੂੰ ਵੀ ਤਰਸੇਂ। ਪਰ ਮੈਂ ਕਹਿਨੀ ਆਂ ਕਾਹਨੂੰ ਦੁਰਸੀਸ ਲੈਣੀ ਆ ਨਿੱਕੇ-ਨਿੱਕੇ ਜਵਾਕਾਂ ਦੀ, ਅੱਗੇ ਪਤਾ ਨਹੀਂ ਕਿਹੜੇ ਪਾਪਾਂ ਦੀ ਸਜ਼ਾ ਭੁਗਤਦੀ ਫਿਰਦੀ ਆਂ ਮੈਂ।" ਕ੍ਰਿਸ਼ਨਾ ਨੇ ਜਦੋਂ ਛਾਤੀ ਠੋਕ ਕੇ ਇਹ ਗੱਲ ਕਹੀ ਤਾਂ ਨਾਮਦੇਵ ਦੀ ਘਰਵਾਲੀ ਡਰ ਗਈ। ਉਹ ਚੁੱਪ ਕਰਕੇ ਅੰਦਰ ਜਾ ਵੜੀ ਤੇ ਕ੍ਰਿਸ਼ਨਾ ਛਮ-ਛਮ ਕਰਦੀ ਪੌੜੀਆਂ ਚੜ੍ਹ ਕੇ ਨਾਮਦੇਵ ਦੇ ਚੁਬਾਰੇ 'ਚ ਚਲੀ ਗਈ। ਨਾਮਦੇਵ ਸੁੱਕ ਕੇ ਤੀਲਾ ਹੋ ਗਿਆ ਸੀ। ਸ਼ਰਾਬ ਨੇ ਉਹਦਾ ਸਰੀਰ ਗਾਲ ਦਿੱਤਾ ਸੀ। ਡਾਕਟਰਾਂ ਨੇ ਸ਼ਰਾਬ ਬੰਦ ਕਰਨ ਲਈ ਖ਼ਾਸ ਹਦਾਇਤ ਦਿੱਤੀ ਸੀ ਕਿ ਜੇ ਪੀਣੀ ਨਾ ਛੱਡੀ ਤਾਂ ਉਹ ਬਹੁਤ ਥੋੜ੍ਹੀ ਦੇਰ ਜੀਵੇਗਾ। ਨਾਮਦੇਵ ਦੇ ਖ਼ੂਨ ਵਿੱਚ ਸ਼ਰਾਬ ਰਚ ਗਈ ਸੀ। ਨਾ ਪੀਂਦਾ ਤਾਂ ਮਰਦਾ ਸੀ, ਜੇ ਪੀਂਦਾ ਤਾਂ ਮਰਦਾ ਸੀ। ਘਰਦਿਆਂ ਤੋਂ ਚੋਰੀ ਉਹ ਇੱਕ-ਅੱਧੀ ਵਾਰੀ ਪੀ ਆਇਆ ਸੀ ਤੇ ਹਾਲਤ ਵਿਗੜਦੀ ਚਲੀ ਗਈ। ਹਸਪਤਾਲ ਭਰਤੀ ਹੋਣਾ ਪੈ ਗਿਆ ਸੀ ਉਸ ਨੂੰ। ਕ੍ਰਿਸ਼ਨਾ ਨੂੰ ਪਤਾ ਲੱਗਾ ਤਾਂ ਉਹ ਹਸਪਤਾਲ 'ਚ ਮਗਰ ਹੀ ਆ ਗਈ। ਡਾਕਟਰਾਂ ਦੇ ਪੈਰ ਫੜ ਲਏ ਉਸ ਨੇ, "ਜਿੰਨਾ ਮਰਜ਼ੀ ਖ਼ਰਚ ਹੋ ਜਾਏ, ਇਹਨੂੰ ਠੀਕ ਕਰ ਦਿਓ।" ਆਪਣੇ ਨਾਚ-ਗਾਣੇ ਨਾਲ ਕਮਾਇਆ ਧਨ ਤੇ ਟੂਮ-ਛੱਲਾ ਵੇਚ ਕੇ ਪੈਸਿਆਂ ਦੀ ਪੋਟਲੀ ਉਹਨੇ ਡਾਕਟਰ ਨੂੰ ਆ ਫੜਾਈ। ਪੈਸੇ ਦੀ ਕਮੀ ਤਾਂ ਪੰਡਤ ਨਰਾਤਾ ਰਾਮ ਨੇ ਵੀ ਨਾ ਆਉਣ ਦਿੱਤੀ। ਪਰ ਨਾਮਦੇਵ ਦੀ ਵਧੀ ਨਹੀਂ ਸੀ। ਖ਼ੂਨ ਦੀਆਂ ਉਲਟੀਆਂ ਲੱਗੀਆਂ ਉਸ ਨੂੰ ਤੇ ਇੱਕ ਦਿਨ ਬਿਸਤਰੇ 'ਤੇ ਹੀ ਅੱਡੀਆਂ ਰਗੜ ਕੇ ਉਹ ਰੱਬ ਨੂੰ ਪਿਆਰਾ ਹੋ ਗਿਆ। ਪਿੰਡ 'ਚ ਕੋਹਰਾਮ ਮੱਚ ਗਿਆ। ਜੁਆਨ ਮੌਤ, ਕਿਸੇ ਦੇ ਘਰ 'ਚ ਚੁੱਲ੍ਹਾ ਨਾ ਬਲਿਆ। ਕ੍ਰਿਸ਼ਨਾ ਰੋਂਦੀ ਪਿੱਟਦੀ ਨਾਮਦੇਵ ਦੀ ਲਾਸ਼ ਦੇ ਨਾਲ ਉਸ ਦੇ ਘਰ ਵਾਪਸ ਆ ਗਈ। ਲੰਬੇ ਵਾਲ ਖੋਲ੍ਹ ਕੇ ਗਲ ਵਿੱਚ ਪਾ ਲਏ ਉਸਨੇ। ਕਾਲਾ ਘੱਗਰਾ ਪਾ ਕੇ ਉਹ ਤੀਵੀਆਂ 'ਚ ਬਹਿ ਕੇ ਆਪਣਾ ਸਿਰ ਪਿੱਟਣ ਲੱਗੀ। ਨਾਮਦੇਵ ਦੀ ਘਰਵਾਲੀ ਜੋ-ਜੋ ਕਰ ਰਹੀ ਸੀ, ਉਹ ਕ੍ਰਿਸ਼ਨਾ ਵੀ ਕਰਦੀ। ਉਹ ਸਾਰੇ ਰਸਮ-ਰਿਵਾਜ ਉਵੇਂ ਹੀ ਨਿਭਾ ਰਹੀ ਸੀ, ਜਿਵੇਂ ਨਾਮਦੇਵ ਦੀ ਵਿਧਵਾ ਔਰਤ। ਨਾਮਦੇਵ ਦੀ ਅਰਥੀ ਦੇ ਨਾਲ ਦੋਹਤਰਾ ਮਾਰਦੀ ਉਹ ਸਿਵਿਆਂ 'ਚ ਗਈ। ਉੱਥੇ ਬਹਿ ਕੇ ਕੀਰਨੇ ਪਾਏ। ਗਸ਼ੀਆਂ ਪੈ ਗਈਆਂ ਸਨ ਉਸਨੂੰ ਤੇ ਉਹ ਬਲਦੇ ਸਿਵੇ 'ਚ ਛਾਲ ਮਾਰਨ ਨੂੰ ਜ਼ੋਰ ਲਗਾ ਰਹੀ ਸੀ, "ਹਾਏ, ਜਾਣ ਦਿਓ ਮੈਨੂੰ ਵੀ ਜਿੱਥੇ ਮੇਰਾ ਆਦਮੀ ਗਿਆ। ਮੇਰਾ ਸਰਤਾਜ, ਮੈਂ ਕੀ ਕਰਨਾ ਉਹਦੇ ਬਗ਼ੈਰ ਜੀਅ ਕੇ।" ਉਹ ਜ਼ਮੀਨ 'ਤੇ ਲੇਟ ਗਈ। ਔਰਤਾਂ ਨੇਬੜੀ ਮੁਸ਼ਕਲ ਨਾਲ ਉਹਨੂੰ ਸੰਭਾਲਿਆ। ਕਈ ਲੋਕ ਅੰਦਰੋ-ਅੰਦਰੀ ਹੱਸ ਰਹੇ ਸਨ ਉਸ ਦੀਆਂ ਕਰਤੂਤਾਂ 'ਤੇ ਅਤੇ ਕਈ ਉਸ ਦੇ ਦਰਦ ਦੀਆਂ ਗਹਿਰਾਈਆਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਸਨ। ਰੋਂਦੀ-ਕੁਰਲਾਉਂਦੀ ਕ੍ਰਿਸ਼ਨਾ ਨੂੰ ਦੋ ਬੰਦੇ ਫੜ ਕੇ ਘਰ ਲੈ ਆਏ। ਨਾਮਦੇਵ ਦੀ ਘਰਵਾਲੀ ਜੇ ਰੋਈ ਰੋਂਦੀ ਤਾਂ ਕ੍ਰਿਸ਼ਨਾ ਉਸਨੂੰ ਭੱਜ ਕੇ ਪੈਂਦੀ, "ਤੂੰ ਕਿਉਂ ਰੋਂਦੀ ਏਂ? ਤੇਰਾ ਕੀ ਲੱਗਦਾ ਸੀ? ਆਦਮੀ ਤਾਂ ਮੇਰਾ ਸੀ, ਤੈਨੂੰ ਕੀ ਦੁੱਖ ਐ?" ਕ੍ਰਿਸ਼ਨਾ ਸਿਆਪੇ 'ਚ ਬੈਠੀਆਂ ਔਰਤਾਂ ਸਾਹਮਣੇ ਜੀਅ ਖੋਲ੍ਹ ਕੇ ਨਾਮਦੇਵ ਦੀ ਘਰਵਾਲੀ ਨੂੰ ਬੁਰਾ-ਭਲਾ ਕਹਿੰਦੀ ਤੇ ਉਹ ਵਿਚਾਰੀ ਜਿਉਂ ਚੁੱਪ ਕਰਕੇ ਸੁਣੀ ਜਾਂਦੀ। ਹੀਜੜੇ ਨਾਲ ਕਿਹੜਾ ਲੜੇ। ਦਾਹ ਸੰਸਕਾਰ ਤੋਂ ਅੱਠਵੇਂ ਦਿਨ ਤੀਵੀਆਂ ਇਕੱਠੀਆਂ ਹੋ ਕੇ ਪਿੰਡ ਦੇ ਬਾਹਰ ਸੂਏ 'ਤੇ ਸਿਰ ਧੋਣ ਗਈਆਂ। ਜਦੋਂ ਨਾਮਦੇਵ ਦੀ ਘਰਵਾਲੀ ਦੇ ਵਾਲ ਧੋ ਕੇ ਉਹਨਾਂ ਨੇ ਉਸ ਦੇ ਸਿਰ ਵਿੱਚ ਗੁੱਤ ਪਾਈ ਤਾਂ ਕ੍ਰਿਸ਼ਨਾ ਨੇ ਉਸ ਦੀ ਗੁੱਤ ਫੜ ਕੇ ਖਿੱਚ ਲਈ। "ਮੇਰੀ ਗੁੱਤ ਕਿਉਂ ਨਹੀਂ ਲੈ ਕੇ ਆਈਆਂ ਤੁਸੀਂ? ਮੇਰਾ ਵੀ ਤਾਂ ਆਦਮੀ ਸੀ। ਮੇਰੀ ਸੁੱਖ ਨਾ ਮੰਗੀ ਗਈ ਤੁਹਾਡੇ ਤੋਂ ਪਾਪਣੋ, ਤੁਹਾਡਾ ਅਗਲਾ-ਪਿਛਲਾ ਨਾਸ਼ ਹੋ ਜਾਏ, ਬੇੜਾ ਬਹਿ ਜੇ ਤੁਹਾਡਾ ਜੰਮਣ ਆਲਿਆਂ ਦਾ।" ਉਹ ਫਿਰ ਪਹਿਲਾਂ ਵਾਂਗ ਗਾਲ੍ਹਾਂ ਕੱਢਣ ਲੱਗ ਪਈ। ਔਰਤਾਂ ਨੇ ਉਸਨੂੰ ਮੁਸ਼ਕਲ ਨਾਲ ਕਾਬੂ ਕੀਤਾ। ਇੱਕ ਬੰਦਾ ਭੇਜ ਕੇ ਬਾਜ਼ਾਰੋਂ ਗੁੱਤ ਮੰਗਵਾਈ ਤੇ ਕ੍ਰਿਸ਼ਨਾ ਦੇ ਵਾਲ ਵੀ ਉਹਨਾਂ ਨੇ ਗੁੰਦ ਦਿੱਤੇ। ਨਾਮਦੇਵ ਨੂੰ ਮਰੇ ਨੂੰ ਕਈ ਦਿਨ ਹੋ ਗਏ। ਰਿਸ਼ਤੇਦਾਰ ਵਾਪਸ ਆਪਣੇ ਘਰਾਂ ਨੂੰ ਚਲੇ ਗਏ। ਲੋਕ ਆਪੋ-ਆਪਣੇ ਕੰਮੀਂ ਲੱਗ ਗਏ। ਨਾਮਦੇਵ ਦੇ ਮਾਂ-ਬਾਪ ਦਿਲ ਕਰੜਾ ਕਰਕੇ ਕਾਰੋਬਾਰ ਤੇ ਘਰ-ਬਾਰ ਸੰਭਾਲਣ ਲੱਗ ਪਏ ਤੇ ਉਸ ਦੀ ਘਰਵਾਲੀ ਕਦੇ ਬੱਚਿਆਂ 'ਚ ਰੁੱਝ ਜਾਂਦੀ ਤੇ ਕਦੇ ਨਾਮਦੇਵ ਨੂੰ ਯਾਦ ਕਰਕੇ ਰੋ ਲੈਂਦੀ। ਪਰ ਕ੍ਰਿਸ਼ਨਾ ਬਿਲਕੁਲ ਇਕੱਲੀ ਰਹਿ ਗਈ ਸੀ। ਨਾਮਦੇਵ ਦੇ ਮਾਂ-ਬਾਪ ਨੇ ਉਸ ਨੂੰ ਵਾਪਸ ਜਾਣ ਲਈ ਨਹੀਂ ਕਿਹਾ। ਉਹਨਾਂ ਨੂੰ ਤਰਸ ਆਉਂਦਾ ਸੀ ਉਸ 'ਤੇ, ਜਿਵੇਂ ਉਹ ਉਹਨਾਂ ਦੀ ਦੂਜੀ ਨੂੰਹ ਸੀ। ਨਾਮਦੇਵ ਦੀ ਘਰਵਾਲੀ ਹੁਣ ਉਸ ਦੀ ਕਹੀ ਕਿਸੇ ਗੱਲ ਦਾ ਗੁੱਸਾ ਨਾ ਮੰਨਦੀ। ਆਪਣੀ ਸਕੀ ਭੈਣ ਵਰਗਾ ਮੋਹ ਹੋ ਗਿਆ ਸੀ ਉਸਨੂੰ ਕ੍ਰਿਸ਼ਨਾ ਨਾਲ, ਜਿਵੇਂ ਦੋਹਾਂ ਦਾ ਦੁੱਖ ਸਾਂਝਾ ਸੀ। ਉਹ ਕ੍ਰਿਸ਼ਨਾ ਨੂੰ ਰੋਂਦੀ ਨੂੰ ਚੁੱਪ ਕਰਵਾਉਂਦੀ ਤੇ ਜ਼ਬਰਦਸਤੀ ਰੋਟੀ ਦੀਆਂ ਬੁਰਕੀਆਂ ਉਹਦੇ ਮੂੰਹ 'ਚ ਪਾਉਂਦੀ।
ਲੈ ਤੂੰ ਚਾਰੇ ਬੱਚੇ ਸਾਂਭ ਲੈ ਉਸਦੇ, ਮੈਂ ਤੇਰੀ ਗੋਲੀ ਬਣ ਕੇ ਰਹੂੰ।" ਨਾਮਦੇਵ ਦੀ ਘਰਵਾਲੀ ਛੋਟਾ ਮੁੰਡਾ ਕ੍ਰਿਸ਼ਨਾ ਦੀ ਗੋਦ ਵਿੱਚ ਰੱਖਦੀ ਹੋਈ ਕਹਿੰਦੀ। ਉਸ ਨੂੰ ਕ੍ਰਿਸ਼ਨਾ ਦੇ ਜਿਸਮ ਤੋਂ ਜਿਵੇਂ ਨਾਮਦੇਵ ਦੀ ਮਹਿਕ ਆਉਂਦੀ ਲੱਗਦੀ। ਕ੍ਰਿਸ਼ਨਾ ਨੂੰ ਦੇਖ ਕੇ ਉਸ ਨੂੰ ਮਹਿਸੂਸ ਹੁੰਦਾ ਜਿਵੇਂ ਨਾਮਦੇਵ ਖ਼ੁਦ ਉਸ ਕੋਲ ਬੈਠਾ ਹੋਵੇ। ਉਹ ਜਾਣਦੀ ਸੀ ਕਿ ਨਾਮਦੇਵ ਦਾ ਅਸਲ ਪਿਆਰ ਕ੍ਰਿਸ਼ਨਾ ਨਾਲ ਸੀ, ਉਹ ਤਾਂ ਸਿਰਫ਼ ਅੱਗ ਮੂਹਰੇ ਕੱਢੇ ਫੇਰਿਆਂ ਦਾ ਰਿਸ਼ਤਾ ਨਿਭਾ ਰਹੀ ਸੀ ਤੇ ਕ੍ਰਿਸ਼ਨਾ ਨਾਮਦੇਵ ਦੇ ਦਿਲ 'ਤੇ ਰਾਜ ਕਰਦੀ ਰਹੀ ਸੀ। ਕ੍ਰਿਸ਼ਨਾ ਅਤੇ ਨਾਮਦੇਵ ਦਾ ਪਿਆਰ ਭਾਵੇਂ ਸਰੀਰਕ ਸੁੰਦਰਤਾ ਤੋਂ ਸ਼ੁਰੂ ਹੋਇਆ ਸੀ, ਪਰ ਦੁੱਖ ਅਤੇ ਬਦਨਾਮੀ ਨੇ ਇਸ ਪਿਆਰ ਨੂੰ ਭਗਤੀ ਦਾ ਨਾਮ ਦੇ ਦਿੱਤਾ ਸੀ। ਭਗਤੀ ਜੋ ਬੰਦਿਆਂ ਨੂੰ ਦੇਵਤੇ ਬਣਾ ਦਿੰਦੀ ਹੈ। ਲੋਕ ਹੁਣ ਉਹਨਾਂ ਦੇ ਪ੍ਰੇਮ ਦੀਆਂ ਗੱਲਾਂ ਚਟਕਾਰੇ ਲੈ ਕੇ ਨਹੀਂ ਸੀ ਕਰਦੇ। ਜਿਵੇਂ ਕ੍ਰਿਸ਼ਨਾ ਦਾ ਗ਼ਮ ਸਾਰੇ ਪਿੰਡ ਦਾ ਗ਼ਮ ਬਣ ਗਿਆ ਸੀ। ਉਹ ਹੱਸਣਾ-ਖੇਡਣਾ ਭੁੱਲ ਗਈ। ਝਰਨਿਆਂ ਵਾਂਗ ਵਹਿਣ ਵਾਲੀ ਕ੍ਰਿਸ਼ਨਾ ਸ਼ਾਂਤ ਸਮੁੰਦਰ ਬਣ ਗਈ। ਇੱਕ ਦਿਨ ਉਸ ਦੇ ਸਾਥੀ ਆਏ ਤੇ ਉਸ ਦੀ ਹਾਲਤ ਦੇਖ ਕੇ ਰੋ ਪਏ, "ਚੱਲ ਕ੍ਰਿਸ਼ਨਾ, ਅਸੀਂ ਤੈਨੂੰ ਲੈਣ ਆਏ ਆਂ।" ਤਾਂ ਕ੍ਰਿਸ਼ਨਾ ਚੁੱਪਚਾਪ ਉੱਠ ਕੇ ਉਹਨਾਂ ਦੇ ਨਾਲ ਤੁਰ ਪਈ। ਪਰ ਹੁਣ ਪਹਿਲਾਂ ਵਾਲੀ ਕਿੱਥੇ ਰਹਿ ਗਈ ਸੀ ਕ੍ਰਿਸ਼ਨਾ? ਉਸ ਦੇ ਸਾਥੀ ਵਿਆਹ-ਸ਼ਾਦੀਆਂ 'ਤੇ ਨੱਚਣ ਜਾਂਦੇ ਤਾਂ ਉਹ ਘਰ ਹੀ ਪਈ ਰਹਿੰਦੀ। ਕਿਸੇ ਦੇ ਘਰ ਮੁੰਡਾ ਹੁੰਦਾ, ਲੋਕ ਖ਼ਾਸ ਉਸ ਨੂੰ ਸੱਦਦੇ। ਉਹ ਬੁੱਤ ਬਣੀ ਆਪਣੇ ਸਾਥੀਆਂ ਨਾਲ ਤੁਰ ਪੈਂਦੀ, ਨਾ ਗਾਉਂਦੀ ਤੇ ਨਾ ਹੀ ਨੱਚਦੀ। ਉਹ ਕਈ ਤਰੀਕਿਆਂ ਨਾਲ ਉਸ ਦਾ ਮਨ ਪਰਚਾਉਂਦੇ, ਪਰ ਕ੍ਰਿਸ਼ਨਾ ਲਈ ਸਭ ਫ਼ਜ਼ੂਲ ਸੀ। ਉਹਦਾ ਢਿੱਡ ਹੋਰ ਵਧ ਗਿਆ ਤੇ ਡਾਕਟਰਾਂ ਨੇ ਦੱਸਿਆ ਕਿ ਉਸ ਨੂੰ ਜਿਗਰ ਦੀ ਬਿਮਾਰੀ ਸੀ। ਜੇ ਛੇਤੀ ਇਲਾਜ ਨਾ ਹੋਇਆ ਤਾਂ ਜਾਨ ਨੂੰ ਖ਼ਤਰਾ ਸੀ। ਪਰ ਕ੍ਰਿਸ਼ਨਾ ਨੇ ਦਵਾਈ ਨੂੰ ਮੂੰਹ ਨਾ ਲਾਇਆ। ਉਹ ਖੁਰਦੀ ਚਲੀ ਗਈ। ਨਾਮਦੇਵ ਦੇ ਰਿਸ਼ਤੇਦਾਰਾਂ ਵਿੱਚ ਹੀ ਕਿਸੇ ਦੇ ਮੁੰਡਾ ਹੋਇਆ ਤਾਂ ਉਹਨਾਂ ਨੇ ਕ੍ਰਿਸ਼ਨਾ ਨੂੰ ਲੈਣ ਲਈ ਕੋਈ ਖ਼ਾਸ ਬੰਦਾ ਭੇਜਿਆ। ਨਾਮਦੇਵ ਦੇ ਪਰਿਵਾਰ ਦਾ ਨਾਮ ਸੁਣ ਕੇ ਕ੍ਰਿਸ਼ਨਾ ਅੰਦਰ ਕਿਤੇ ਕੁਝ ਭੁਰਿਆ। ਉਹ ਆਪਣਾ ਨਾਮ ਨਸ਼ਕਰ ਲੈ ਕੇ ਤੁਰ ਪਈ। ਪੰਡਾਲ 'ਚ ਇੱਕ ਪਾਸੇ ਮੰਜੀ ਡਾਹ ਕੇ ਬੈਠ ਗਈ ਉਹ ਤੇ ਨਵੀਆਂ ਨਾਚੀਆਂ ਨੱਚਣ ਲੱਗੀਆਂ। "ਨਾ ਕ੍ਰਿਸ਼ਨਾ, ਨਾ, ਅਸੀਂ ਤਾਂ ਤੇਰੀ ਆਵਾਜ਼ ਸੁਣਨੀ ਐ, ਸਦੀਆਂ ਹੋ ਗਈਆਂ।" ਲੋਕ ਉਸ ਦੇ ਮਗਰ ਪੈ ਗਏ। ਕ੍ਰਿਸ਼ਨਾ ਹੌਲੀ ਦੇਣੇ ਉੱਠੀ, ਪੰਡਾਲ 'ਚ ਗਈ। ਹਲਕਾ ਜਿਹਾ ਗੇੜਾ ਦਿੱਤਾ ਤੇ ਹੇਕ ਕੱਢੀ, "ਰੂਹ ਲੈ ਗਿਆ ਦਿਲਾਂ ਦਾ ਜਾਨੀ ਤੇ ਹੱਡ ਸਾਨੂੰ ਚੁੱਕਣਾ ਪਿਆ, ਹਾਏ।" ਗਾਉਂਦੀ ਹੋਈ ਉਹ ਫੁੱਟ-ਫੁੱਟ ਕੇ ਰੋ ਪਈ। "ਨਾ ਕ੍ਰਿਸ਼ਨਾ ਨਾ, ਰੋ ਨਾ, ਗਏ ਹੋਏ ਨਹੀਂ ਕਦੇ ਮੁੜਦੇ।" ਤੀਵੀਆਂ ਉਸ ਦੀ ਹੂਕ ਸੁਣ ਕੇ ਤੜਫ਼ ਗਈਆਂ। ਕਈਆਂ ਨੇ ਪੱਲਿਆਂ ਨਾਲ ਅੱਖਾਂ ਪੂੰਝੀਆਂ। "ਜੇ ਟੱਕਰੇ ਤਾਂ ਹਾਲ ਸੁਣਾਵਾਂ ਵੇ ਦੁੱਖਾਂ ਵਿੱਚ ਪੈ ਗਈ ਜਿੰਦੜੀ।" ਉਹ ਗਾਉਂਦੀ-ਗਾਉਂਦੀ ਭੁੰਜੇ ਬੈਠ ਕੇ ਕੀਰਨੇ ਪਾਉਣ ਲੱਗ ਗਈ। "ਨਾ ਮੇਰੀ ਬੀਬੀ ਧੀ, ਰੋ ਨਾ, ਸਾਡੇ ਤੋਂ ਨਹੀਂ ਦੇਖੀ ਜਾਂਦੀ। ਸਬਰ ਕਰੀਦਾ ਏ, ਰੱਬ ਮੂਹਰੇ ਅਰਦਾਸ ਕਰ।" ਕਿਸੇ ਸਿਆਣੀ ਤੀਵੀਂ ਨੇ ਆ ਕੇ ਉਸ ਨੂੰ ਗਲ ਨਾਲ ਲਾ ਲਿਆ। ਕ੍ਰਿਸ਼ਨਾ ਬਹੁਤ ਦੇਰ ਤੱਕ ਉਸ ਔਰਤ ਦੇ ਗਲ ਲੱਗ ਕੇ ਰੋਂਦੀ ਰਹੀ। ਖੁਸ਼ੀ ਦਾ ਮਾਹੌਲ ਗ਼ਮ ਵਿੱਚ ਬਦਲ ਗਿਆ। ਲੋਕ ਉੱਠ ਕੇ ਆਪੋ-ਆਪਣੇ ਘਰੀਂ ਚਲੇ ਗਏ। "ਚੱਲ ਕੋਈ ਨਹੀਂ ਕ੍ਰਿਸ਼ਨਾ, ਤੂੰ ਮੁੰਡੇ ਦੀ ਵੇਲ ਵਧਾ," ਆਖ ਕੇ ਨਵੇਂ ਜੰਮੇ ਮੁੰਡੇ ਦੀ ਦਾਦੀ ਨੇ ਮੁੰਡਾ ਕ੍ਰਿਸ਼ਨਾ ਦੀ ਝੋਲੀ ਵਿੱਚ ਪਾ ਦਿੱਤਾ। ਕ੍ਰਿਸ਼ਨਾ ਨੇ ਮੁੰਡੇ ਨੂੰ ਅਸੀਸ ਦਿੱਤੀ ਤੇ ਉੱਠ ਕੇ ਵਾਪਸ ਆ ਗਈ।
ਨਾ ਪੈਸੇ ਮੰਗੇ ਤੇ ਨਾ ਕੋਈ ਹੋਰ ਚੀਜ਼ ਦੇਖੀ। ਹੁਣ ਕ੍ਰਿਸ਼ਨਾ ਕਿਸੇ ਦੇ ਘਰ ਨਾ ਜਾਂਦੀ। ਕਿਸੇ ਦੇ ਮੁੰਡੇ ਦਾ ਵਿਆਹ ਹੁੰਦਾ ਤਾਂ ਉਹ ਵੀ ਨਵੀਂ ਜੋੜੀ ਲੈ ਕੇ ਕ੍ਰਿਸ਼ਨਾ ਤੋਂ ਅਸੀਸ ਲੈਣ ਆਉਂਦੇ। ਕਿਸੇ ਦੇ ਘਰ ਮੁੰਡਾ ਪੈਦਾ ਹੁੰਦਾ ਤਾਂ ਉਹ ਕ੍ਰਿਸ਼ਨਾ ਦੀ ਝੋਲੀ ਵਿੱਚ ਪਾ ਕੇ ਮੁੰਡੇ ਦੀ ਲੰਬੀ ਉਮਰ ਦਾ ਆਸ਼ੀਰਵਾਦ ਮੰਗਦੇ ਤੇ ਵੇਲ ਵਧਾਉਂਦੇ। ਕ੍ਰਿਸ਼ਨਾ ਨੇ ਪੈਸਿਆਂ ਲਈ ਜਿੱਦ ਛੱਡ ਦਿੱਤੀ ਸੀ, ਲੜਨਾ ਛੱਡ ਦਿੱਤਾ ਸੀ ਤੇ ਗਾਉਣਾ ਵਜਾਉਣਾ ਤਾਂ ਪਹਿਲਾਂ ਹੀ ਬੰਦ ਸੀ। ਅਜੀਬ ਜਿਹੀ ਸ਼ਾਂਤੀ ਸੀ ਉਸ ਦੇ ਚਿਹਰੇ 'ਤੇ। ਉਹ ਕੁਝ ਖਾਂਦੀ ਪੀਂਦੀ ਨਹੀਂ ਸੀ, ਬਸ ਸਾਰਾ ਦਿਨ ਚੁੱਪਚਾਪ ਪਈ ਆਪਣੇ ਸਾਥੀਆਂ ਦੀਆਂ ਗੱਲਾਂ ਸੁਣਦੀ ਰਹਿੰਦੀ ਤੇ ਕੋਈ ਜਵਾਬ ਨਾ ਦਿੰਦੀ ਤੇ ਫਿਰ ਇੱਕ ਦਿਨ ਇਸੇ ਖਾਮੋਸ਼ੀ ਨਾਲ ਦੁਨੀਆ ਛੱਡ ਕੇ ਚਲੀ ਗਈ ਕ੍ਰਿਸ਼ਨਾ। ਕਹਿੰਦੇ ਨੇ ਆਮ ਜਦੋਂ ਖੁਸਰਾ ਮਰਦਾ ਤਾਂ ਉਸ ਦੇ ਮਰਨ 'ਤੇ ਉਸ ਦੇ ਭਾਈਚਾਰੇ ਦੇ ਲੋਕ ਜਸ਼ਨ ਮਨਾਉਂਦੇ ਹਨ। ਦੂਰੋਂ-ਦੂਰੋਂ ਹੀਜੜੇ ਇਕੱਠੇ ਹੁੰਦੇ ਹਨ ਤੇ ਉਸ ਦੇ ਮਰਨ ਨੂੰ ਵੱਡਾ ਕਰਦੇ ਹਨ। ਨੱਚ ਗਾ ਕੇ ਢੋਲ ਢਮੱਕੇ ਨਾਲ ਉਹ ਆਪਣੀ ਖੁਸ਼ੀ ਜ਼ਾਹਰ ਕਰਦੇ ਹਨ ਕਿ ਇੱਕ ਹੀਜੜੇ ਦੀ ਜੂਨ ਪੂਰੀ ਹੋਈ ਤੇ ਉਸ ਦੀ ਮੁਕਤੀ ਮਿਲੀ। ਪਰ ਕ੍ਰਿਸ਼ਨਾ ਵੇਲੇ ਅਜਿਹਾ ਕੁਝ ਨਹੀਂ ਹੋਇਆ। ਉਸ ਦੀ ਅਰਥੀ ਨਾਲ ਸਾਰੇ ਪਿੰਡ ਦੇ ਲੋਕ ਗਏ। ਇੱਕ ਦੁੱਖ ਸੀ ਸਭ ਦੇ ਚਿਹਰਿਆਂ 'ਤੇ, ਜਿਵੇਂ ਪਿੰਡ ਦੀ ਜਵਾਨ ਧੀ ਅਣ ਆਈ ਮੌਤ ਮਰ ਗਈ ਹੋਵੇ। ਇੱਕ ਅਫ਼ਸੋਸ ਸੀ ਸਭ ਨੂੰ ਕ੍ਰਿਸ਼ਨਾ ਦੇ ਜਾਣ ਦਾ। ਇੱਕ ਦਰਦ ਸੀ ਸਭ ਦੇ ਦਿਲਾਂ ਵਿੱਚ ਉਸ ਕੁੜੀ ਲਈ, ਜਿਸ ਨੂੰ ਸਮਾਜ ਨੇ ਠੁਕਰਾ ਦਿੱਤਾ ਸੀ ਤੇ ਉਹ ਉਸੇ ਸਮਾਜ ਦਾ ਹਿੱਸਾ ਬਣਨ ਲਈ ਤੜਫਦੀ ਮਰ ਗਈ। ਕ੍ਰਿਸ਼ਨਾ ਦੀ ਜਾਤ ਵਿੱਚ ਯਾਦ ਵਿੱਚ ਪਿੰਡੋਂ ਬਾਹਰ ਲੋਕਾਂ ਨੇ ਇੱਕ ਮੱਟੀ ਬਣਾ ਦਿੱਤੀ ਸੀ। ਉਸ ਪਵਿੱਤਰ ਥਾਂ 'ਤੇ ਜਿੱਥੇ ਪਿੰਡ ਦੀਆਂ ਸਤੀਆਂ ਦੀਆਂ ਮਾਟੀਆਂ ਸਨ। ਚਿੱਟੇ ਰੰਗ ਦੀ ਮਿੱਟੀ ਨਾਲ ਲਿਪੀ ਹੋਈ ਮੱਟੀ। ਪਿੰਡ 'ਚ ਕਿਸੇ ਮੁੰਡੇ ਦਾ ਵਿਆਹ ਹੁੰਦਾ ਤਾਂ ਨਵੀਂ ਜੋੜੀ ਸੁਹਾਗ ਸੇਜ 'ਤੇ ਪੈਰ ਪਾਉਣ ਤੋਂ ਪਹਿਲਾਂ ਕ੍ਰਿਸ਼ਨਾ ਦੀ ਮੱਟੀ 'ਤੇ ਮੱਥਾ ਟੇਕਣ ਆਉਂਦੀ। ਪਿੰਡ 'ਚ ਕਹਾਵਤ ਸੀ ਕਿ ਸੁੱਚੀ ਕੁੱਖ, ਜਿਹੜੀ ਵਹੁਟੀ ਕ੍ਰਿਸ਼ਨਾ ਦੀ ਮੱਟੀ 'ਤੇ ਮੱਥਾ ਟੇਕੇਗੀ, ਉਸ ਦੇ ਘਰ ਪੁੱਤ ਜੰਮੇਗਾ। ਕਿਸੇ ਦੇ ਘਰ ਮੁੰਡਾ ਜੰਮਦਾ ਤਾਂ ਜਣੇਪੇ ਵਾਲੀ ਔਰਤ ਸਿਰ 'ਤੇ ਸੱਤ ਖੂਹਾਂ ਦੇ ਪਾਣੀ ਨਾਲ ਭਰੀ ਗੜਵੀ ਤੇ ਗੋਦੀ 'ਚ ਪੁੱਤ ਚੁੱਕ ਕੇ ਤੀਵੀਆਂ ਦੇ ਝੁੰਡ ਨਾਲ ਮੱਥਾ ਟੇਕਣ ਆਉਂਦੀਆਂ। ਤੀਵੀਆਂ ਸਤੀਆਂ ਨੂੰ ਖੁਸ਼ ਕਰਨ ਲਈ ਗੀਤ ਵੀ ਗਾਉਂਦੀਆਂ। ਪੁਰਾਣੇ ਬੰਦੇ ਚੱਲ ਵਸੇ ਸਨ, ਨਵੀਂ ਪੀੜ੍ਹੀ ਆ ਗਈ ਸੀ। ਪੀੜ੍ਹੀਆਂ ਬਦਲ ਗਈਆਂ, ਪਰ ਕ੍ਰਿਸ਼ਨਾ ਦੀ ਮੱਟੀ 'ਤੇ ਉਸੇ ਤਰ੍ਹਾਂ ਮੱਥੇ ਟਿਕਦੇ ਤੇ ਮੇਲੇ ਲੱਗਦੇ। ਉਹ ਦੰਦ-ਕਥਾ ਬਣ ਗਈ ਸੀ। ਲੋਕ ਉਸ ਨੂੰ ਦੇਵੀ ਕ੍ਰਿਸ਼ਨਾ ਕਹਿ ਕੇ ਬੁਲਾਉਂਦੇ। ਅੱਜ ਵੀ ਪਿੰਡੋਂ ਬਾਹਰ ਬਣੀਆਂ ਸਤੀਆਂ ਦੀਆਂ ਮੱਟੀਆਂ ਵਿੱਚ ਉਸ ਦੀ ਮੱਟੀ ਸਭ ਤੋਂ ਉੱਚੀ ਹੈ, ਜਿਸ ਨੂੰ ਬੁੜ੍ਹੀਆਂ ਹਰ ਵੀਰਵਾਰ ਲਿੱਪਦੀਆਂ ਤੇ ਗਾਉਂਦੀਆਂ ਨੇ: ਸਤੀਓ ਨੀ ਸੱਤ ਵੰਡੀਓ, ਕੁੱਲ ਦੀ ਰੱਖਿਓ ਲਾਜ, ਦੁੱਧ ਪੁੱਤ ਦਿਓ, ਘਰ ਦੇ ਜਾਗਣ ਭਾਗ। ਧੰਨਵਾਦ।